ਤੇ ਆਪਣੀਆਂ ਤਿਜੋਰੀਆਂ ਭਰਨੀਆਂ ਚਾਹੁੰਦਾ ਹੈ, ਜੋ ਕਿਸੇ ਵੀ ਕੀਮਤ ਤੇ ਅਸੀਂ ਵੇਚਣ ਨਹੀਂ ਦੇਣਾ। ਅੱਜ ਉਹਨਾਂ ਨੇ ਇੱਥੇ ਬੋਲੀ ਰੱਖੀ ਹੋਈ ਹੈ ਤੇ ਬੋਲੀ ਦੇਣ ਵਾਲੇ ਵੀ ਆਏ ਤੇ ਬੋਲੀ ਕਰਵਾਉਣ ਵਾਲੇ ਵੀ।
ਧੱਕਾ ਕਰਨ ਲੱਗੇ ਹੋ ਤੁਸੀਂ ਲੋਕਾਂ ਨਾਲ। Punjab ਸਰਕਾਰ ਨਾਲੋਂ ਵੱਧ ਬਜਟ ਹੈ SGPC ਦਾ। ਇਹ ਆਪਣੇ ਆਪ 'ਚ ਇੱਕ ਸਰਕਾਰ ਹੈ ਤੇ ਗੁਰੂ ਦੀ ਨਗਰੀ ਹੁੰਦਿਆਂ SGPC ਕਬਜ਼ੇ ਕਰਨ ਤੁਰ ਪਈ ਯਾਰ, ਇਹ ਬਹੁਤ ਗਲਤ ਗੱਲ ਹੈ। ਨਾ ਧੱਕਾ ਆਪਾਂ ਕਦੀ ਸਹਿਆ ਤੇ ਨਾ ਆਪਾਂ ਸਹਿਣ ਦੇਣਾ। ਸਾਡੀ ਇੱਕੋ ਬੇਨਤੀ ਕਰਦਾ SGPC ਨੂੰ, ਤੁਸੀਂ ਬੋਲੀ ਕੈਂਸਲ ਕਰਾਈ ਜਾਵੇ ਤੇ ਇੱਥੇ ਵਧੀਆ ਤਰੀਕੇ ਨਾਲ ਪਾਰਕ ਬਣਾਓ, ਕਿਉਂਕਿ ਜਗ੍ਹਾ ਬਹੁਤ ਹੈ, ਟਾਈਲਾਂ ਲਾਓ, ਕਿਉਂਕਿ ਘੱਟ ਕੋਈ ਕਿੰਨੇ ਦੀ ਜਗ੍ਹਾ ਹੋਗੀ, 4 ਕਰੋੜ ਦੀ, 5 ਕਰੋੜ ਦੀ, 6 ਕਰੋੜ ਦੀ, SGPC ਨੂੰ ਕੀ ਫਰਕ ਹੈ? ਆਪਾਂ ਤੁਹਾਡੇ ਨਾਲ ਐਗਰੀ ਹਾਂ, ਜਿਹੜੇ ਲੋਕ ਰਹਿੰਦੇ ਨੇ ਉਹ ਤੇ ਇੱਥੇ ਕਾਰ ਲਾਣਗੇ ਨਾ। ਹੁਣ ਆਪਾਂ ਸਰਕਾਰੀ ਗਲੀ ਕਾਰਪੋਰੇਸ਼ਨ ਦੀ ਲੈ ਲਈਏ, ਆਪਾਂ ਕਾਰਪੋਰੇਸ਼ਨ ਦੀ ਗਲੀ 'ਚ ਵੀ ਤਾਰ ਲਾਉਂਦੇ ਆ। ਜਦੋਂ ਕਾਰ ਲਾ ਲਈ, ਹੁਣ ਉਹ ਕਹਿੰਦੇ ਜੀ ਇੱਥੇ ਕੋਈ ਚੀਜ਼ ਆਪਾਂ ਲੱਗਣ ਨਹੀਂ ਦੇਵਾਂਗੇ। ਮੈਂ ਕਿਹਾ ਇਹ ਗੱਲ ਗਲਤ ਹੋ ਯਾਰ, ਸਿਰਫ ਇੱਕ ਧੱਕਾ ਕਰਨ ਲੱਗੇ ਹੋ ਤੁਸੀਂ ਲੋਕਾਂ ਨਾਲ। ਉੱਤੋਂ ਬੋਲੀ ਕਰਾਤੀ, ਜੇ ਬੋਲੀ ਕੈਂਸਲ ਹੋ ਗਈ ਤੇ ਕਾਰਾਂ ਵੀ ਨਹੀਂ ਲੱਗਣਗੀਆਂ ਜੀ, ਵੀ ਕੱਖ ਨਹੀਂ ਹੋਊਗਾ। ਆਪਾਂ ਕਹਿੰਦੇ ਇੱਥੇ ਆਰਾਮ ਨਾਲ ਇੱਕ ਕਿਰਪਾ ਹੈ, Punjab ਸਰਕਾਰ ਨਾਲੋਂ ਵੱਧ ਬਜਟ ਹੈ SGPC ਦਾ। ਇਹ ਆਪਣੇ ਆਪ 'ਚ ਇੱਕ ਸਰਕਾਰ ਹੈ। ਤੇ ਮੈਂ ਇਹਨਾਂ ਦੇ ਅੱਗੇ ਬੇਨਤੀ ਕਰਨ ਗਿਆ, ਮੈਂ ਕਿਹਾ ਜੀ ਤੁਸੀਂ ਇੱਥੇ ਵਧੀਆ ਪਾਰਕ ਬਣਾਓ, ਵਧੀਆ ਟਾਈਲਾਂ ਲਾਓ, ਵਧੀਆ ਲਾਈਟਾਂ ਲਾਓ ਤੇ ਵਧੀਆ LCDਆਂ ਵੀ ਲਾਓ, ਜਿਹਦੇ ਨਾਲ ਲੋਕ ਰਾਤ ਸੈਰ ਕਰਨ ਤੇ ਜਿਹੜੇ ਲੋਕਾਂ ਦਾ ਵਾਤਾਵਰਨ ਸਹੀ ਹੋ ਜੇ, ਵ੍ਰਿਕਸ਼ ਲਾਓ, ਜਿਹਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਹੰਸਲੀ ਵਧੀਆ ਤਰੀਕੇ ਨਾਲ ਬਣਾਈ ਜਾਵੇ। ਇਹ ਕੰਮ ਛੱਡ ਦਿਓ, ਸਾਡੀ ਬੋਲੀ ਰੋਕੀ ਤੇ ਆਪਾਂ ਕਾਰਾਂ ਨਹੀਂ ਲੱਗਣ ਦੇਣੀਆਂ, ਆਪਾਂ ਗਲੀਆਂ ਬੰਦ ਕਰਾ ਦਾਂਗੇ, ਇਹ ਕੰਮ ਆਪਾਂ ਹੋਣ ਨਹੀਂ ਦੇਣਾ। ਨਾ ਧੱਕਾ ਆਪਾਂ ਕਦੀ ਸਹਿਆ ਤੇ ਨਾ ਆਪਾਂ ਸਹਿਣ ਦੇਣਾ, ਕਿਉਂਕਿ ਇਹ ਸਾਰਾ ਇਲਾਕਾ, ਸਾਰੀ ਵਾਰਡ ਇਕੱਠੀ ਹੋਈ ਪਈ ਹੈ। ਹੁਣ ਇਹਦੇ ਨਾਲ ਅਗਲੀਆਂ ਵਾਰਡਾਂ ਵੀ ਨਾਲ ਜਿਨ੍ਹਾਂ ਜਿਨ੍ਹਾਂ ਨੂੰ ਤੁਹਾਡੇ ਰਾਹੀਂ, ਪ੍ਰੈਸ ਦੇ ਰਾਹੀਂ ਪਤਾ ਲੱਗ ਰਿਹਾ ਲੋਕਾਂ ਨੂੰ, ਜਿਹੜੇ ਤੇ ਰੱਬ ਨੂੰ ਮੰਨਣ ਵਾਲੇ ਆ, ਇਨਸਾਨੀਅਤ ਹੈਗੀ ਹੈ, ਉਹ ਆਪਣੇ ਆਪ ਹੀ ਲੋਕ ਇੱਥੇ ਆ ਰਹੇ ਆ। ਇਸ ਕਰਕੇ ਸਾਡੀ ਇੱਕੋ ਬੇਨਤੀ ਕਰਦਾ SGPC ਨੂੰ, ਤੁਸੀਂ ਬੋਲੀ ਕੈਂਸਲ ਕਰਾਈ ਜਾਵੇ ਤੇ ਇੱਥੇ ਵਧੀਆ ਤਰੀਕੇ ਨਾਲ ਪਾਰਕ ਬਣਾਓ, ਕਿਉਂਕਿ ਜਗ੍ਹਾ ਬਹੁਤ ਹੈ, ਟਾਈਲਾਂ ਲਾਓ, ਕਿਉਂਕਿ ਘੱਟ ਕੋਈ ਕਿੰਨੇ ਦੀ ਜਗ੍ਹਾ ਹੋਗੀ, 4 ਕਰੋੜ ਦੀ, 5 ਕਰੋੜ ਦੀ, 6 ਕਰੋੜ ਦੀ, SGPC ਨੂੰ ਕੀ ਫਰਕ ਹੈ? ਪਰ ਲੋਕਾਂ ਵਾਸਤੇ ਰਹੋ ਨਾ ਯਾਰ, ਜਿਹੜੇ ਲੋਕ ਆ ਨੇ ਗੁਰੂ ਘਰ ਆਉਣਾ, ਇਹ ਗੁਰਦੁਆਰਾ ਸਾਡਾ ਹੈ, ਸਾਡਾ ਅਮਰਕੋਟ ਦਾ ਗੁਰਦੁਆਰਾ ਹੈ, ਇਹ ਵੀ SGPC ਦੇ ਅੰਡਰ ਹੈ। ਪਰ ਮੈਂ ਚਾਹੁੰਦਾ ਇਹ ਵੀ ਹਾਲ ਵੱਡਾ ਬਣਾਇਆ ਜਾਵੇ, ਲੋਕਾਂ ਦਾ ਸੁੱਖ ਦੁੱਖ ਇੱਥੇ ਕੀਤਾ ਜਾਵੇ, ਇਹਨੂੰ ਵਧੀਆ ਤਰੀਕੇ ਨਾਲ ਲੰਗਰ ਘਰ ਬਣਾਇਆ ਜਾਵੇ, ਜੋ ਲੋਕ ਆਉਣ, ਕਿਉਂਕਿ ਸਾਡੀ ਗੁਰੂ ਦੀ ਨਗਰੀ ਹੈ।
ਲੋਕ ਰੋਜ਼ ਤੋਂ 70 80 ਹਜ਼ਾਰ ਲੱਖ ਬੰਦਾ ਟੂਰਿਸਟ ਆਉਂਦਾ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਸਾਡੀ ਗੁਰੂ ਦੀ ਨਗਰੀ ਹੈ ਤੇ ਗੁਰੂ ਦੀ ਨਗਰੀ ਹੁੰਦਿਆਂ SGPC ਕਬਜ਼ੇ ਕਰਨ ਤੁਰ ਪਈ ਯਾਰ, ਇਹ ਬਹੁਤ ਗਲਤ ਗੱਲ ਹੈ।
ਹੁਣ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ, ਸਕੱਤਰ ਸਾਹਿਬ ਨਾਲ ਕੀ ਗੱਲਬਾਤ ਹੋਈ?
ਸਕੱਤਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਐਸਪੀ ਸਾਹਿਬ ਨਾਲ ਮੇਰੀ ਗੱਲ ਇਹੋ ਹੀ ਹੋਈ ਹੈ ਕਿ ਆਪਾਂ ਮਿੱਠੂ ਇਹਦਾ ਹੱਲ ਕੱਢ ਦਈਏ। ਮੈਂ ਕਿਹਾ ਜੀ ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਇਹਦਾ ਹੱਲ ਹੈ ਕੱਢੋ। ਤੁਸੀਂ ਆਪਣੇ ਘਰ ਆ ਜੀ, ਆਪਣੇ ਘਰ ਆ ਜੀ, ਵਧੀਆ ਬਣਾਓ ਆਪਣੀ ਹੰਸਲੀ, ਟਾਈਲਾਂ ਲਾਓ, ਪਾਰਕਾਂ ਬਣਾਓ, ਲਾਈਟਾਂ ਲਾਓ, ਪੇਂਟ ਕਰਾਓ, ਦੀਵਾਰਾਂ ਤੇ ਪੇਂਟ ਕਰਾਓ, ਕਿਉਂਕਿ ਨਸ਼ੇ ਵਾਲੇ ਬੰਦੇ ਵੀ ਰੋਕ ਨੇ। ਤੁਸੀਂ ਤੇ ਆਪ ਹੀ ਸਾਰਾ ਕੰਮ ਖਰਾਬ ਕੀਤਾ। ਇਸ ਕਰਕੇ ਆਪਾਂ ਕੋਈ ਨਸ਼ੇੜੀਆਂ ਨਾ ਇੱਥੇ ਵੜੇ, ਸਾਡਾ ਵੀ ਸਾਥ ਦਿਓ, ਮਹੱਲੇ ਵਾਲਾ ਤੁਹਾਡਾ ਸਾਥ ਦੇਣ, ਆਪਸ ਚ ਰਲ ਮਿਲ ਕੇ ਵਧੀਆ ਤਰੀਕੇ ਨਾਲ ਇਹਦਾ ਹੱਲ ਕੱਢਦੇ।
ਸਕੱਤਰ ਸਾਹਿਬ ਕਹਿ ਰਹੇ ਨੇ ਕਿ ਇੱਥੋਂ ਦੇ ਲੋਕ ਹੀ ਸਾਨੂੰ ਸ਼ਿਕਾਇਤਾਂ ਕਰ ਰਹੇ ਨੇ ਕਿ ਗੰਦਗੀ ਬੜੀ ਹੈ, ਨਸ਼ੇ ਕਰ ਰਹੇ ਨੇ ਨੌਜਵਾਨ ਇੱਥੇ।
ਬਾਈ ਜੀ, ਸਕੱਤਰ ਸਾਹਿਬ ਨੂੰ ਮੈਂ ਇਹੀ ਬੇਨਤੀ ਕਰਨਾ, ਤੁਹਾਡੇ ਕੋਲ ਦੋ ਤਿੰਨ ਬੰਦੇ ਨੇ ਇੱਥੋਂ ਦੇ ਇਲਾਕੇ ਦੇ ਜਿਹੜੇ ਆਪਣੀ ਪ੍ਰਧਾਨਗੀ ਬਣਾਉਂਦੇ ਆ, ਬਾਕੀ ਸਾਰਾ ਇਲਾਕਾ ਇਕੱਠਾ ਹੈ। ਮੈਨੂੰ ਦੱਸ ਦਿਓ, ਪੁਲਿਸ ਸੁੱਤੀ ਪਈ ਆ ਫਿਰ? ਜਿੱਥੇ ਨਸ਼ੇ ਵਾਲੇ ਬੰਦੇ ਬਹਿੰਦੇ ਨੇ ਤੇ ਪੁਲਿਸ ਨੂੰ ਪੁੱਛੋ ਕਿੰਨੀਆਂ ਕੰਪਲੇਂਟਾਂ ਆਉਂਦੀਆਂ। SGPC ਨੂੰ ਕੋਈ ਕੰਪਲੇਂਟ ਦਊਗਾ? SHO ਨੂੰ ਬੁਲਾਓ, ਉਹਨੂੰ ਪੁੱਛੋ ਯਾਰ ਕਿੰਨੀ ਕੰਪਲੇਂਟ ਕਰਕੇ ਆਈ ਹੈ ਤੇਰੇ ਕੋਲ। ਇਸ ਕਰਕੇ ਇਹਦੇ ਆਪ ਛਿੱਤਰ ਫੇਰਨ ਨੂੰ ਤਗੜੇ ਆ ਸਾਰਾ ਇਲਾਕਾ। ਜੇ ਕੋਈ ਨਸ਼ੇ ਵਾਲਾ ਇੱਥੇ ਵੜ ਜਾਏ, ਆਪ ਜੁੱਤੀਆਂ ਫੇਰਦੇ ਨੇ ਇਲਾਕੇ ਵਾਲੇ, ਇਹ ਕੋਈ ਲਿਹਾਜ਼ ਨਹੀਂ ਕਰਦੇ।
ਉਹ ਧਰਨਾ ਸਮਾਪਤੀ, ਧਰਨਾ ਚੁੱਕਿਆ ਜਾਵੇਗਾ ਤੇ
ਕੋਈ ਧਰਨਾ ਨਹੀਂ ਚੁੱਕਿਆ ਜਾਣਾ ਭਾਜੀ, ਜਿੰਨੀ ਦੇਰ ਤੱਕ ਸਾਡੇ ਇਲਾਕੇ ਦਾ ਹੱਕ ਨਹੀਂ ਹੁੰਦਾ ਆਪਾਂ ਇੱਥੋਂ ਨਹੀਂ ਨਿਕਲਣਾ। ਤੁਹਾਡੇ ਸਾਹਮਣੇ ਇੱਥੇ ਬਹਿ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਨਾਮ ਤੁਹਾਡਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਵਡਾਲਾ, ਬਾਨੀ ਸੇਵਾਦਾਰ ਸਿੱਖ ਸਦਭਾਵਨਾ ਦਲ, ਮੁੱਖ ਸੇਵਾਦਾਰ ਸ਼ੇਰੇ Punjab ਦਲ। ਅੱਜ ਅੰਮ੍ਰਿਤਸਰ ਸਾਹਿਬ ਅਮਰਕੋਟ ਗੁਰਦੁਆਰਾ ਸਿੰਘ ਸਭਾ ਵਿਖੇ ਅਸੀਂ ਆ ਸਾਰੇ ਲੋਕ ਇਕੱਠੇ ਹੋਏ ਆ ਔਰ ਉਸ ਗੱਲ ਨੂੰ ਲੈ ਕੇ ਹੋਏ ਆ ਕਿ ਇੱਥੇ ਜਿਹੜੀ ਪੁਰਾਤਨ ਹੰਸਲੀ ਹੈ, ਜਿਹਦੇ ਜ਼ਰੀਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਲ ਜਾਂਦਾ ਸੀ ਪ੍ਰਾਚੀਨ ਸਮੇਂ 'ਚ, ਉਹ ਇੱਕ ਵਿਰਾਸਤ ਹੈ ਸਿੱਖ ਪੰਥ ਦੀ। ਜਿੱਥੇ ਵਿਰਾਸਤ ਹੈ ਉੱਥੇ ਗੁਰੂ ਕੀ ਨਗਰੀ ਹੋਣ ਦੇ ਪ੍ਰਮਾਣ ਨੇ, ਔਰ ਜਿੱਥੇ ਇਹ ਗੱਲਾਂ ਨੇ ਉੱਥੇ ਇੱਥੇ ਦੇ ਲੋਕਾਂ ਲਈ ਇੱਕ ਬੜੀ ਵੱਡੀ ਸਹੂਲਤ ਹੈ। ਰਾਹ ਹੈ, ਵਾਤਾਵਰਣ ਹੈ, ਏਰੀਆ ਖੁੱਲ੍ਹਾ ਹੈ, ਜਿਸ ਨੂੰ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਵੇਚ ਕੇ ਤੇ ਆਪਣੀਆਂ ਤਿਜੋਰੀਆਂ ਭਰਨੀਆਂ ਚਾਹੁੰਦਾ ਹੈ, ਜੋ ਕਿਸੇ ਵੀ ਕੀਮਤ ਤੇ ਅਸੀਂ ਵੇਚਣ ਨਹੀਂ ਦੇਣਾ। ਅੱਜ ਉਹਨਾਂ ਨੇ ਇੱਥੇ ਬੋਲੀ ਰੱਖੀ ਹੋਈ ਹੈ ਤੇ ਬੋਲੀ ਦੇਣ ਵਾਲੇ ਵੀ ਆਏ ਤੇ ਬੋਲੀ ਕਰਵਾਉਣ ਵਾਲੇ ਵੀ। ਤੇ ਹੈਰਾਨੀ ਦੀ ਗੱਲ ਇਹ ਹੈ ਵੀ ਰਾਜ ਮਾਨ ਸਾਹਿਬ ਦਾ ਹੈ ਤੇ ਚੱਲ ਬਾਦਲ ਕਿਆਂ ਦੀ ਰਹੀ ਹੈ। ਜੇ ਨਾ ਹੁੰਦਾ ਤੇ ਫਿਰ ਜਦੋਂ ਅਸੀਂ ਕੱਲ ਪ੍ਰਸ਼ਾਸਨ ਨੂੰ ਲਿਖ ਕੇ ਦੇ ਚੁੱਕੇ ਹਾਂ, ਅਦਾਲਤ ਜੇ ਦੇ ਚੁੱਕੇ ਹਾਂ, ਸ਼੍ਰੋਮਣੀ ਕਮੇਟੀ ਨੂੰ ਦੇ ਚੁੱਕੇ ਹਾਂ ਵੀ ਇਹਨੂੰ ਰੋਕਿਆ ਜਾਏ, ਤੇ ਕੱਲ ਦੀ ਰੋਕ ਦੇਣੀ ਚਾਹੀਦੀ ਸੀ। ਉਹਦੇ ਬਾਵਜੂਦ ਇਹ ਗੱਲਾਂ ਨਾ ਹੋਣੀਆਂ। ਕਾਨੂੰਨ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਇਹ ਦਰਬਾਰ ਸਾਹਿਬ ਦੀ ਮਲਕੀਅਤ ਨੂੰ ਵੇਚਣਗੇ। ਸੰਭਾਲ ਕਰ ਸਕਦੇ ਆ, ਸੇਵਾ ਕਰ ਸਕਦੇ ਆ, ਰੱਖ ਸਕਦੇ ਆ, ਪਰ ਇਹ ਤਬਾਦਲੇ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ। ਇਸ ਲਈ ਗੈਰ ਕਾਨੂੰਨੀ ਦਰਬਾਰ ਸਾਹਿਬ ਦੀ ਉਸ ਵਿਰਾਸਤ ਨੂੰ ਵੇਚਣ ਦੇ ਅਸੀਂ ਬਿਲਕੁਲ ਹੱਕ 'ਚ ਨਹੀਂ ਆ, ਖਿਲਾਫ ਆ। ਔਰ ਇੱਥੋਂ ਦੇ ਜਿਹੜੇ ਇਹਨਾਂ ਨੇ ਭ੍ਰਿਸ਼ਟ ਬੰਦੇ ਲਿਆਂਦੇ ਨੇ ਬੋਲੀ ਦੇਣ ਲਈ, ਚੇਤੇ ਰੱਖ ਲਿਓ, ਇੱਕ ਵੀ ਇੱਟ ਇੱਥੇ ਤੁਹਾਡੀ ਲੱਗਣ ਨਹੀਂ ਦਿਆਂਗੇ ਕਿਸੇ ਵੀ ਕੀਮਤ ਤੇ।
ਬੋਲੀ ਹੋਈ ਹੈ ਜੀ ਹੁਣ?
ਪਤਾ ਨਹੀਂ, ਇਹ ਤਾਂ ਹੁਣ ਇਹ ਦੱਸਣਗੇ।
ਤੇ ਹੁਣ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਕਿ?
ਪ੍ਰਸ਼ਾਸਨ ਸਾਨੂੰ ਇਹ ਕਹਿ ਰਿਹਾ ਕਿ ਅਸੀਂ ਗੱਲਬਾਤ ਕਰ ਰਹੇ ਹਾਂ ਵੀ ਬੋਲੀ ਰੱਦ ਕਰ ਦਿਓ, ਤੇ ਅਸੀਂ ਕਹਿ ਰਹੇ ਹਾਂ ਵੀ ਬੋਲੀ ਰੱਦ ਕਰੋ, ਹੰਸਲੀ ਨੂੰ ਜਿਉਂ ਦੀ ਤਿਉਂ ਰੱਖੋ। ਇਹ ਇਲਾਕੇ ਦੇ ਲੋਕ ਅਸੀਂ ਨਾਲ ਆ, ਕੋਈ ਉੱਥੇ ਕਬਜ਼ਾ ਨਹੀਂ ਕਰੂਗਾ। ਸੇਵਾ ਸੰਭਾਲ ਕਰਕੇ ਵਧੀਆ ਢੰਗ ਨਾਲ ਅਸੀਂ ਤੁਹਾਨੂੰ ਬਣਾ ਕੇ ਦਿੰਨੇ ਆ। ਜੇ ਅਸੀਂ ਨਹੀਂ ਬਣਾਉਣੀ, ਤੁਸੀਂ ਬਣਾ ਦਿਓ, ਅਸੀਂ ਤੁਹਾਡੇ ਨਾਲ ਲੱਗ ਜਾਂਦੇ ਆ। ਕਿਸੇ ਪੱਖ 'ਚ ਤਾਂ ਆਓ। ਤੇ ਜੇ ਤਾਨਾਸ਼ਾਹੀ ਰਵੱਈਏ ਅਨੁਸਾਰ ਵੇਚਣਾ ਚਾਹੁੰਦੇ ਹੋ ਤੇ ਫਿਰ ਤੁਹਾਡੇ ਫੁੱਲ ਤਾਂ ਚੁਗੇ ਜਾਣਗੇ, ਇਹ ਹੰਸਲੀ ਨਹੀਂ ਵਿਕਣ ਦਿਆਂਗੇ।
ਠੀਕ ਹੈ।
ਤਹਿਸੀਲਦਾਰ ਪਾਰਟੀ ਬਣਨਗੇ, ਇੱਥੋਂ ਦੇ ਲੀਡਰ ਪਾਰਟੀ ਬਣਨਗੇ, ਕਿਉਂਕਿ ਹਾਈ ਕੋਰਟ ਸੁਪਰੀਮ ਕੋਰਟ ਤੋਂ ਵੱਡਾ ਕੋਈ ਨਹੀਂ, ਕਾਨੂੰਨ ਤੋਂ ਵੀ ਵੱਡਾ ਕੋਈ ਨਹੀਂ।
ਕੁਝ ਲੋਕਾਂ ਦੇ ਆਪਣੇ ਉਸ ਬਾਰੇ ਆਬਜੈਕਸ਼ਨ ਸੀਗੇ, ਉਹ ਜਿਹੜੇ ਦੋਨੋਂ ਪਾਸਿਆਂ ਨਾਲ ਗੱਲ ਕਰਕੇ ਉਹਨਾਂ ਦੀ ਚੀਜ਼ ਨੂੰ ਅਸੀਂ ਸੁਣ ਲਿਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਟਾਈਮ ਦਿੱਤਾ ਗਿਆ, ਦੋਨੋਂ ਆਪਣੇ ਕਾਗਜ਼ ਪੱਤਰ ਤੇ ਜੋ ਮੰਗ ਹੈ, ਜੋ ਵੀ ਉਹਨਾਂ ਦੀ ਪ੍ਰੋਬਲਮ ਹੈ, ਉਹ ਸਾਡੇ ਨਾਲ ਕੇ ਦੱਸਣਗੇ। ਜੋ ਉਹਦਾ ਜਾਇਜ਼ ਹੈਗਾ, ਉਸ ਹਿਸਾਬ ਨਾਲ ਟਾਈਮ ਦੇ ਕੇ ਅਸੀਂ ਉਹਦਾ ਮਸਲੇ ਦਾ ਹੱਲ ਕਰਵਾ ਦਾਂਗੇ।
ਸਰ, ਹੁਣ ਬੋਲੀ ਹੋ ਰਹੀ ਹੈ?
ਨਹੀਂ, ਉਸ ਚੀਜ਼ ਨੂੰ ਅਸੀਂ ਟਾਈਮ ਦੇ ਅਗਲੇ ਦਿੱਤਾ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਟਾਈਮ ਦਿੱਤਾ, ਉੱਤੇ ਆ ਕੇ ਫਿਰ ਉਹ ਸਾਰਾ ਆਪਣਾ ਦੱਸਣਗੇ, ਫਿਰ ਉਸ ਤੋਂ ਬਾਅਦ ਹੋਏਗਾ ਜੀ।
ਸਰ, ਇੱਕ ਸਕੱਤਰ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਇੱਥੋਂ ਕੰਪਲੇਂਟ ਕੀਤੀ ਜਾਂਦੀ ਹੈ ਕਿ ਲੋਕ ਇੱਥੇ ਨਸ਼ਾ ਕਰਦੇ ਆ।
ਹੂੰ ਹੂੰ
ਫਿਰ ਉਹ SGPC ਨੂੰ ਕੰਪਲੇਂਟ ਕਿਉਂ ਕੀਤੀ ਜਾਂਦੀ ਹੈ, ਪੁਲਿਸ ਨੂੰ ਕਿਉਂ ਨਹੀਂ ਕੀਤੀ ਜਾਂਦੀ?
ਨਹੀਂ, ਜਿਹੜਾ ਪੁਲਿਸ ਦਾ ਕੰਮ ਆ ਸਾਡਾ, ਉਹ ਕੱਲਾ ਇਸ ਏਰੀਆ 'ਚ ਨਹੀਂ, ਨਸ਼ੇ ਨੂੰ ਲੈ ਕੇ ਜਿਵੇਂ ਤੁਸੀਂ ਦੇਖਿਆ Punjab ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਬਹੁਤ ਸਖਤ ਹਦਾਇਤਾਂ ਤੇ ਸਾਡਾ ਇੱਕ ਕੈਂਪੇਨ ਚੱਲ ਰਹੀ ਪ੍ਰੋਪਰ ਨਸ਼ਿਆਂ ਦੇ ਵਿਰੁੱਧ।
ਸਾਹਮਣੇ ਦੇਖ ਕੇ।
ਉਹ ਚੀਜ਼ ਅਸੀਂ ਬਹੁਤ ਜ਼ਿਆਦਾ, ਕੱਲਾ ਇਹ ਏਰੀਆ ਛੱਡੋ, ਹਰ ਏਰੀਆ ਦੇ ਵਿੱਚ ਹੀ ਅਸੀਂ ਉਹਦੇ ਪੂਰੀ ਪੁਲਿਸ ਦੀ ਨਜ਼ਰ ਹੈਗੀ ਆ, ਪੈਣੀ ਨਜ਼ਰ, ਤਿੱਖੀ ਨਜ਼ਰ, ਹਰ ਜਗ੍ਹਾ ਤੇ ਵੇਚਣ ਵਾਲਾ, ਪੀਣ ਵਾਲਾ, ਜਿਹੜੇ ਖਿਲਾਫ ਜੋ ਕਾਰਵਾਈ ਸਾਡੀ ਕਾਨੂੰਨੀ ਕਾਰਵਾਈ ਬਣਦੀ ਹੈ, ਅਸੀਂ ਕਰ ਰਹੇ ਹੈਗੇ।
ਸਰ, ਹੁਣ ਧਰਨਾ ਚੁੱਕਿਆ ਜਾਏਗਾ ਜੀ ਕਿਤੇ ਬਾਹਰ ਰੋਡ ਤੇ?
ਹਾਂਜੀ, ਇਹ ਤੇ ਸਿਰਫ ਆਪਣੇ ਲੋਕਲ ਲੋਕਾਂ ਦਾ ਇੱਕ ਉਹਨਾਂ ਦਾ ਆਪਣਾ ਆਬਜੈਕਸ਼ਨ ਦੱਸ ਰਹੇ ਸੀ, ਕੋਈ ਧਰਨਾ ਜਾਂ ਉਹੋ ਜਿਹੀ ਵਾਲੀ ਕੋਈ ਗੱਲ ਨਹੀਂ। Thank you.
ਠੀਕ ਹੈ, ਠੀਕ।